ਸੋ ਤੁਹਾਡੀ ਪੜ੍ਹਾਈ ਕਿੰਨੀ ਰਹੀ?
ਮੈਂ ਰੈਗੂਲਰ ਜਿਹੜੀ ਮੇਰੀ ਐਜੂਕੇਸ਼ਨ ਉਹ ਬੀਐਡ ਤੱਕ।
ਬੀਐਡ ਤੱਕ, ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਪ੍ਰਾਈਵੇਟ ਐਮਏ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ ਪ੍ਰਾਈਵੇਟ।
ਅੱਛਾ ਜੀ।
ਹਾਂ, ਉਹ ਪੜ੍ਹਾਈ ਦਾ ਮੈਂ ਤੁਹਾਨੂੰ ਦੱਸਦਾ ਵੀ ਪੜ੍ਹਾਈ ਦਾ ਮੈਂ ਬੀਏ ਫਸਟ ਈਅਰ 'ਚ ਜਦੋਂ ਮੈਂ ਗਿਆਨੀ ਪਾਸ ਕਰ ਲਈ ਸੀ।
ਅੱਛਾ ਜੀ।
ਗਿਆਨੀ ਉਦੋਂ ਮਤਲਬ ਇਹ ਵੱਡੀ ਸਾਰੀ ਕਿਤਾਬ ਹੁੰਦੀ ਸੀ ਅਤੇ ਉਹ ਟੀਚਰ ਕਰਦੇ ਸੀ ਵੀ ਉਹਨਾਂ ਦੀ ਤਨਖਾਹ ਵੱਧ ਜੂਗੀ ਅਤੇ ਉਹ ਕਈ ਕੁਛ ਕਰਦੇ ਸੀ। ਉਹ ਕਿਸੇ ਤੋਂ ਪਾਸ ਨਹੀਂ ਹੋਇਆ ਅਤੇ ਉਹ ਉਹਦੇ ਕੋਲੇ ਫਾਲਤੂ ਪਏ ਸੀ ਕਿਸੇ ਟੀਚਰ ਕੋਲੇ।
ਅੱਛਾ ਜੀ।
ਮੈਂ ਯਾਰ ਮੰਨਦੇ। ਅੱਛਾ, ਮੈਂ ਪੜ੍ਹ ਕੇ ਉਹ ਤਿਆਰੀ ਵੀ ਕਰ ਲਈ। ਅੱਛਾ, ਉਹਦੇ ਵਾਸਤੇ ਜਿਹੜੇ ਪੈਸੇ ਸੀ ਦਾਖਲੇ ਦੇ, ਉਹ ਵੀ ਕਿਸੇ ਤੋਂ ਫੜ ਕੇ, ਹਾਂ, ਕਿਸੇ ਸੱਜਣ ਦੋਸਤ ਤੋਂ ਲਏ, ਯਾਰ ਮੈਂ ਗਿਆਨੀ ਦਾ ਪੇਪਰ ਦੇਣੇ ਹੈਗੇ ਆ ਅਤੇ ਮੈਂ ਦਾਖਲਾ ਭੇਜਣਾ ਅਤੇ ਪੈਸੇ ਦੇ।
ਅੱਛਾ ਜੀ।
ਘਰ ਤੋਂ ਦਾਖਲਾ, ਉਹ ਦਾਖਲੇ ਤੋਂ ਬਾਅਦ ਪੋਜੀਸ਼ਨ ਇਹ ਹੋਈ ਵੀ ਉਹ ਮੈਂ ਭੁੱਲ ਗਿਆ।
ਅੱਛਾ ਜੀ।
ਉਹ ਮੇਰੇ ਦਿਮਾਗ 'ਚ ਆਈ ਵੀ ਜਦੋਂ ਰੋਲ ਨੰਬਰ ਆਇਆ ਵੀ ਇਹ ਤਾਂ ਗਿਆਨੀ ਦਾ ਰੋਲ ਨੰਬਰ ਆ ਗਿਆ।
ਅੱਛਾ।
ਉਹ ਫਿਰ ਮੇਰੇ ਦਿਮਾਗ 'ਚ ਆਈ ਵੀ ਯਾਰ ਤੂੰ ਐਂ ਨਾ ਕਰ, ਤੂੰ ਕਿਸੇ ਤੋਂ ਪੈਸੇ ਲੈ ਕੇ ਭੇਜੇ ਹੈ
ਹੂੰ
ਦਾਖਲੇ ਦੇ। ਤੇ ਫਿਰ 7 ਕੁ ਦਿਨਾਂ ਦਾ ਮੈਨੂੰ ਟਾਈਮ ਮਿਲਿਆ।
ਅੱਛਾ ਜੀ।
7 ਦਿਨਾਂ ਦੇ ਵਿੱਚ ਮੈਂ ਗਿਆਨੀ ਦੀ ਤਿਆਰੀ ਕਰਾ ਕੇ 50% 'ਤੇ ਮੈਂ ਗਿਆਨੀ ਪਾਸ ਕਰ ਗਿਆ ਸੀ ਫਸਟ ਟਾਈਮ।
ਅੱਛਾ ਜੀ।
7 ਪੇਪਰ ਸੀ ਗਿਆਨੀ ਦੇ। ਔਰ ਉਹਦਾ ਇੱਕ ਇਹ ਸੀਗਾ ਵੀ ਮੈਂ ਜਦੋਂ ਹਾਇਰ ਸੈਕੰਡਰੀ 'ਚ ਪੜ੍ਹਦਾ ਸੀ ਨਾ ਹੋਰ, ਅਤੇ ਸਾਡੇ ਇੱਕ ਸਾਹਿਤਿਆ ਸਦਨ ਸੀ। ਮੇਰਾ ਸਕੂਲ 'ਚ ਜੀਅ ਨਹੀਂ ਲੱਗਦਾ ਸੀ ਸਾਹਿਤਿਆ ਸਦਨ 'ਚ ਜਾਣਾ।
ਅੱਛਾ ਜੀ।
ਮੈਂ ਸਕੂਲੋਂ ਭੱਜ ਜਾਣਾ ਅਤੇ ਸਾਹਿਤਿਆ ਸਦਨ ਆ ਕੇ ਉੱਥੇ ਅਖਬਾਰ ਲੱਗੇ ਪਏ ਹੁੰਦੇ ਸੀ। ਉਹ ਜਿਹੜਾ ਦੂਜਾ ਟੇਬਲ ਖੜ੍ਹ ਕੇ ਪੜ੍ਹਨ ਵਾਲਾ ਨਾ,
ਜੀ।
ਉਹਦੇ 'ਚ ਅਕਾਲੀ ਪੱਤਰਿਕਾ ਜ਼ਿਆਦਾ ਚੱਲਦਾ ਸੀ ਉਹ।
ਅੱਛਾ ਜੀ।
ਉਹਦੇ 'ਚੋਂ ਕਹਾਣੀਆਂ ਪੜ੍ਹਨੀਆਂ, ਪ੍ਰੀਤ ਲੜੀ।
ਅੱਛਾ ਜੀ।
ਹਾਂ, ਬਹੁਤ ਪੜ੍ਹਿਆ, ਬਹੁਤ ਪੜ੍ਹਿਆ।
ਪੜ੍ਹਿਆ ਤੁਸੀਂ?
ਅੱਛਾ, ਫਿਰ ਉਹ ਸੀ ਵੀ ਉਹਦੇ ਨਾਲ ਕੀ ਹੋ ਗਿਆ, ਮੈਂ ਸਾਹਿਤਿਆ ਸਦਨ ਨਾਲ ਦੀ ਲਾਇਬ੍ਰੇਰੀ ਨਾਲ ਜੁੜ ਗਿਆ। ਉੱਥੇ ਲਾਇਬ੍ਰੇਰੀ ਸੀ।
ਅੱਛਾ ਜੀ।
ਲਾਇਬ੍ਰੇਰੀ ਦੇ ਵਿੱਚ ਪੰਜਾਬੀ ਦੀਆਂ ਬਹੁਤ ਵਧੀਆ ਕਿਤਾਬਾਂ ਸੀ ਔਰ ਮੈਂ ਇੱਕ ਸਾਲ ਦੇ ਦਰਮਿਆਨ ਉਸ ਲਾਇਬ੍ਰੇਰੀ ਦੀਆਂ ਸਾਰੀਆਂ ਕਿਤਾਬਾਂ ਪੜ੍ਹ ਲਈਆਂ ਸਾਹਿਤਿਆ ਸਦਨ ਦੀਆਂ।
ਅੱਛਾ ਜੀ।
ਉਹ ਸਾਹਿਤਿਆ ਸਦਨ ਦੀ ਬੜੀ ਜ਼ਬਰਦਸਤ ਹੈਗੀ ਹੈ ਕਹਾਣੀ। ਸਵਾਮੀ ਕੇਸ਼ਵਾਨੰਦ, ਇਹ ਸਾਹਿਤਿਆ ਸਦਨ ਉਹਨਾਂ ਨੇ ਬਣਾਇਆ ਸੀ ਜਿਹੜੇ ਆਪਣੇ ਰਾਜ ਸਭਾ ਮੈਂਬਰ ਸੀ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੇ ਉਹ ਸਫਾਈ ਮੌਕੇ, ਕੋਈ ਇੱਟ ਰੱਖਣ ਮੌਕੇ ਕੁਛ ਰੋਲ ਆ ਉਹਨਾਂ ਦਾ।
ਅੱਛਾ ਜੀ। ਅੱਛਾ ਜੀ। ਹੂੰ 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 ਹੂੰ। ਅੱਛਾ ਜੀ। ਠੀਕ ਹੈ ਜੀ।
ਉਹ ਅਨਪੜ੍ਹ ਬੰਦਾ ਸੀ, ਰਾਜਸਥਾਨ ਦਾ ਬੰਦਾ ਸੀ
ਅੱਛਾ ਜੀ।
ਅਤੇ ਉਹਨੂੰ ਐਡਾ ਸ਼ੌਂਕ ਹੈਗਾ ਸੀ ਕਿਤਾਬਾਂ ਰੱਖਣ ਦਾ। ਅਤੇ ਮਤਲਬ ਮੈਂ ਤੁਹਾਨੂੰ ਦੱਸਦਾ ਜੇ ਜਿਹੜੀ ਚੱਲਦੀ ਫਿਰਦੀ ਲਾਇਬ੍ਰੇਰੀ ਦਾ ਕੰਸੈਪਟ ਜਿਹੜਾ ਨਾ, ਉਸ ਬੰਦੇ ਨੇ ਦਿੱਤਾ ਸੀ।
ਉਹ ਗੱਡਾ ਲਿਆਉਂਦਾ ਸੀ।
ਅੱਛਾ ਜੀ।
ਬਲਦਾਂ ਦਾ। ਗੱਡੇ 'ਤੇ ਕਿਤਾਬਾਂ ਭਰਨੀਆਂ ਨੇ ਤੇ ਇੱਕ ਪਿੰਡ ਤੋਂ ਸਾਰੇ ਪਿੰਡ ਦਾ ਚੱਕਰ ਮਾਰਨਾ ਤੇ ਉਹ ਕਿਤਾਬਾਂ ਵੰਡਦੇ ਜਾਣੇ।
ਵੰਡਦੇ ਜਾਣਾ।
ਵੰਡਦੇ ਜਾਣਾ।
ਅੱਛਾ ਜੀ।
ਦੂਜੀ ਵਾਰੀ ਨਵੀਆਂ ਕਿਤਾਬਾਂ ਲੈ ਜਾਣੀਆਂ, ਉਹ ਵਾਪਸ ਲੈਣੀਆਂ ਆਉਣਾ। ਮਤਲਬ ਇਹ ਕਨਸੈਪਟ ਜਿਹੜਾ ਹੈਗਾ ਸੀਗਾ ਉਸ ਬੰਦੇ ਦਾ ਤੋਰਿਆ ਸੀ।
ਜੀ।
ਪਹਿਲੀ ਪੰਜਾਬ ਦੀ ਜਿਹੜੀ ਮੂਵੇਬਲ, ਜਿਹੜੀ ਚੱਲਦੀ ਫਿਰਦੀ ਲਾਇਬ੍ਰੇਰੀ ਸੀ, ਸਵਾਮੀ ਕੇਸ਼ਵਾਨੰਦ ਨੇ ਚਲਾਈ ਸੀ। ਔਰ ਇਕੱਲੀ ਲਾਇਬ੍ਰੇਰੀ ਨਹੀਂ, ਉਹ ਕਿਉਂਕਿ ਰਾਜਸਥਾਨ ਤੋਂ ਆਇਆ ਸੀਗਾ ਤੇ ਉਹਨੂੰ ਰੁੱਖਾਂ ਦਾ ਵੀ ਬੜਾ ਸੀ।
ਅੱਛਾ ਜੀ।
ਸਾਡੇ ਨਾਲ ਹੀ ਸੰਗਰੀਆ ਪੈਂਦਾ। ਸੰਗਰੀਆ ਉਸਨੇ ਕੁਛ ਏਰੀਏ ਦੇ ਵਿੱਚ ਦਰਖਤ ਲਾਉਣ ਮੌਕੇ ਦਰਖਤ ਲਾ ਕੇ ਤੇ ਗਰਮੀ ਤੋਂ ਦਰਖਤਾਂ ਨੂੰ ਬਚਾਉਣ ਦੀ ਖਾਤਰ ਕੋਰਿਆਂ ਤੌੜਿਆਂ 'ਚ ਪਾਣੀ ਪਾ ਕੇ, ਉਹ ਦਰਖਤਾਂ ਨੂੰ ਪਾਣੀ ਪਾਉਣਾ ਨਹੀਂ, ਉਹਨਾਂ ਦਰਖਤਾਂ ਦੇ ਨਾਲ ਉਹ ਤੌੜੇ ਰੱਖ ਦੇਣੇ, ਪਾਣੀ ਰਿਸਦਾ।
ਅੱਛਾ ਜੀ। ਰੱਖਤੇ ਪਾਣੀ ਰਿਸਦਾ ਰਵੇ। ਹਾਂ।
ਮਤਲਬ ਪਾਣੀ ਦੀ ਸੇਵਿੰਗ ਦਾ ਤੇ ਪਾਣੀ ਦਾ ਜਿਹੜਾ ਦੇਣ ਦਾ ਤਰੀਕਾ ਮਤਲਬ ਕਮਾਲ ਦਾ ਸੀ।
ਬਿਲਕੁਲ।
ਔਰ ਉੱਥੇ ਜਿਹੜੇ ਥਾਂ 'ਤੇ ਉਹਨੇ ਉਹ ਚੀਜ਼ਾਂ ਕੀਤੀਆਂ ਸੀ, ਉੱਥੇ ਐਗਰੀਕਲਚਰ ਯੂਨੀਵਰਸਿਟੀ ਟਾਈਪ ਕਾਲਜ।
ਅੱਛਾ ਜੀ।
ਔਰ ਉੱਥੋਂ ਉਸ ਏਰੀਏ ਦੇ ਪੰਜਾਬ ਦੇ, ਹਰਿਆਣੇ ਦੇ ਤੇ ਰਾਜਸਥਾਨ ਦੇ ਇੰਨੇ ਕੁ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਬਣੇ ਆ ਬੱਚੇ, ਜਿਨ੍ਹਾਂ ਨੇ ਬਹੁਤ ਕੰਮ ਕੀਤਾ।
ਅੱਛਾ ਜੀ।
ਉਹ ਬਹੁਤ ਵੱਡੀ ਦੇਣ ਸੀ ਉਸ ਏਰੀਏ ਵਾਸਤੇ।
ਤੇ ਖੁਦ ਉਹ ਅਨਪੜ੍ਹ ਸੀਗੇ?
ਹੈਂ?
ਖੁਦ ਉਹ ਅਨਪੜ੍ਹ ਸੀਗੇ?
ਖੁਦ ਅਨਪੜ੍ਹ। ਭੇਡਾਂ ਚਾਰਦਾ ਸੀ, ਪਸ਼ੂ ਚਾਰਦਾ ਸੀ।
ਅੱਛਾ ਜੀ।
ਪਸ਼ੂ ਚਾਰਦਾ ਚਾਰਦਾ ਇੱਧਰ ਆ ਗਿਆ। ਇੱਧਰ ਆ ਕੇ ਉਹਨੂੰ ਕੀ ਲਗਨ ਲੱਗੀ, ਕਿਸ ਕਿਸਮ ਦੀ ਬਣੀ, ਉਹਨੇ ਕਿਤੇ ਦੀ ਕਿਤੇ ਫਿਰ ਮਤਲਬ ਮੈਂਬਰ ਰਾਜ ਸਭਾ ਤੱਕ ਗਿਆ ਬੰਦਾ। ਔਰ ਉਹਦੀ ਡੈਥ ਵੀ ਦਿੱਲੀ ਦੇ ਵਿੱਚ ਚੱਲਦੀ ਫਿਰਦੀ ਸੜਕ 'ਤੇ ਹੋਈ।
ਅੱਛਾ ਜੀ।
ਔਰ ਉਸ ਬੰਦੇ ਨੇ ਨੈਸ਼ਨਲ ਲੈਵਲ ਦਾ ਇੱਕ ਜਿਹੜਾ ਕਵੀ ਦਰਬਾਰ ਹੈ, ਉਹ ਸੈਟਜ਼ਨ ਚ ਕਰਾਇਆ ਸੀ।
ਅੱਛਾ ਜੀ।
ਮਤਲਬ ਇੰਨੀ ਕੁ ਸਮਝ, ਇੰਨੀ ਕੁ ਅਪਰੋਚ ਸੀ ਉਸ ਬੰਦੇ ਦੀ।
ਬਿਲਕੁਲ।
ਹਾਂ।
ਸੋ ਤੁਹਾਡੇ ਤੇ ਵੀ ਉਹਨਾਂ ਦਾ ਪ੍ਰਭਾਵ ਯਕੀਨਨ ਫਿਰ ਰਿਹਾ ਹੋਣਾ।
ਉਹ ਇਸੇ ਕਰਕੇ, ਕਿਉਂਕਿ ਮੇਰੇ ਨਾਲ ਮੇਰਾ ਜਿਹੜੀ ਮੇਰੇ ਸਕੂਲ ਦੀ ਤੇ ਸੈਤਸਨ ਦੀ ਦੀਵਾਰ ਸੀ, ਉਹ ਸਾਂਝੀ ਸੀ।
ਹਾਂਜੀ, ਸਾਂਝੀ ਸੀ।
ਮੈਂ ਦੀਵਾਰ ਟੱਪਦਾ ਸੀ।
ਅੱਛਾ, <laughs> ਠੀਕ ਹੈ।
ਉੱਥੇ ਦੀਵਾਰ ਟੱਪਦੇ ਉੱਥੇ ਫਿਰ ਸਾਰਾ ਦਿਨ ਪੜ੍ਹੀ ਜਾਣਾ। ਫਿਰ ਉਹ ਲਾਇਬ੍ਰੇਰੀ ਦੇ ਵਿੱਚ ਜਿਹੜੀਆਂ ਕਿਤਾਬਾਂ, ਜਿਹੜੀਆਂ ਮੈਗਜ਼ੀਨ ਸੀਗੀਆਂ, ਉਹ ਮਤਲਬ ਬਹੁਤ ਵੱਡੀ ਗੱਲ ਸੀ ਉਹਨਾਂ ਦਿਨਾਂ ਦੇ ਵਿੱਚ ਲਾਇਬ੍ਰੇਰੀ, ਇਸ ਕਿਸਮ ਦੀ ਲਾਇਬ੍ਰੇਰੀ ਬਣਾਉਣੀ।
ਬਿਲਕੁਲ ਬਿਲਕੁਲ।
ਤੇ ਮਤਲਬ ਰਿਸਰਚ ਵਾਲੀਆਂ ਕਿਤਾਬਾਂ ਜਿਹੜੀਆਂ ਮਤਲਬ ਨਹੀਂ ਮਿਲਦੀ, ਉੱਥੋਂ ਚੋਰੀ ਹੋਈਆਂ ਨੇ, ਗ੍ਰੰਥ ਚੋਰੀ ਹੋਏ ਨੇ ਜਿਹੜੇ ਜਿਹੜੇ ਮਿਲਦੇ ਨਹੀਂ ਸੀ।
ਅੱਛਾ ਜੀ।
ਇਸ ਕਿਸਮ ਦੀ ਉਸਨੇ ਕਲੈਕਸ਼ਨ ਕੀਤੀ ਸੀ।
ਹੂੰ ਹੂੰ।
ਤੇ ਉਹ ਪੜ੍ਹਨੇ।